ਹਾਏ ਮੇਰਾ ਬੱਚਾ!
ਪਰਾਂ ਹਟ ਜਾ, ਹੱਥ ਨਾ ਲੈ ਇਹਨੂੰ, ਮੇਰਾ ਬੱਚਾ ਇਹ।
ਪਰ ਤੁਹਾਡਾ ਬੱਚਾ ਕਿਵੇਂ ਹੋ ਗਿਆ? ਇਹ ਮੇਰਾ ਜਵਾਕ ਆ, ਤੁਸੀਂ ਮੇਰੇ ਨਾਲ ਇਦਾਂ ਨਹੀਂ ਕਰ ਸਕਦੇ। ਫੜਾਓ ਮੈਨੂੰ।
ਸਾਨੂੰ ਨਹੀਂ ਪਤਾ ਤੇਰਾ ਜਵਾਕ ਕਿੱਥੇ ਆ, ਇਹ ਤਾਂ ਸਾਡੇ ਜਵਾਕ ਆ, ਆਪਦਾ ਜਵਾਕ ਜਾ ਕੇ ਲੱਭ।
ਨਾ ਇਹ ਕਿਵੇਂ ਤੁਹਾਡਾ ਜਵਾਕ ਹੋ ਗਿਆ? ਮੈਂ ਕੱਲ ਹੀ ਇੱਥੋਂ ਗਈ ਆ, ਕੱਲ ਤੱਕ ਤਾਂ ਤੁਹਾਡੇ ਕੋਲ ਕੋਈ ਜਵਾਕ ਨਹੀਂ ਸੀ, ਅੱਜ ਕਿੱਥੋਂ ਆ ਗਿਆ?
ਉਹਦਾ ਨਹੀਂ ਮੈਨੂੰ ਪਤਾ ਹੈਗਾ, ਬਸ ਮੈਨੂੰ ਤਾਂ ਇਹ ਪਤਾ ਵੀ ਇਹ ਮੇਰਾ ਜਵਾਕ ਆ। ਨਾ ਤੂੰ ਤਾਂ ਟੋਨੀ ਕੋਲ ਗਈ ਸੀ, ਹੁਣ ਰਹਿ ਉੱਥੇ ਜਾ ਕੇ ਮੇਰਾ।
ਨਾ ਮੈਂ ਉੱਥੇ ਕਿਉਂ ਰਵਾਂ? ਜਿੱਥੇ ਮੇਰਾ ਹੱਕ ਆ ਮੈਂ ਉੱਥੇ ਹੀ ਰਹੂੰਗੀ। ਤੁਸੀਂ ਮੇਰੇ ਨਾਲ ਇਹ ਧੋਖਾ ਨਹੀਂ ਕਰ ਸਕਦੇ। ਇਹ ਮੈਨੂੰ ਆਪਣੇ ਘਰੇ ਕਿਉਂ ਲੈ ਆਏ? ਇਹ ਤਾਂ ਕਹਿੰਦੇ ਸੀ ਜਵਾਕ ਨੂੰ ਲੱਭਣ ਜਾਣਾ, ਫਿਰ ਇੱਥੇ ਕਿਉਂ ਲੈ ਕੇ ਆਏ ਨੇ ਇਹ ਮੈਨੂੰ?
ਹਾਂ ਮੈਡਮ, ਜਿਹੜਾ ਤੂੰ ਸੋਚ ਰਹੀ ਹੈ ਨਾ, ਉਹ ਸਹੀ ਹੈ।
ਕੀ ਸਹੀ ਆ? ਕੀ ਮਤਲਬ ਤੁਹਾਡਾ, ਕੀ ਬੋਲੀ ਜਾਂਦੇ ਹੋ?
ਨਾਲੇ ਨਾ ਤੂੰ ਉਸ ਬੱਚੇ ਨੂੰ ਭੁੱਲ ਜਾ ਹੁਣ ਤੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ।
ਨਾ ਇਹ ਕਿ ਮੈਂ ਭੁੱਲ ਜਾ? ਕੌਣ ਮਾਂ ਆਪਣੇ ਜਵਾਕ ਨੂੰ ਭੁੱਲ ਜਾਂਦਾ ਆ? ਮੈਂ ਤਾਂ ਉਹਨੂੰ ਦੇਖਿਆ ਤੱਕ ਵੀ ਨਹੀਂ। ਪਲੀਜ਼ ਮੈਨੂੰ ਨਾ ਉਹਦੇ ਕੋਲ ਲੈ ਜਾਓ, ਜੇ ਤੁਹਾਨੂੰ ਪਤਾ ਹੈ ਉਹ ਕਿੱਥੇ ਆ, ਪਲੀਜ਼ ਹੋ ਸਕੇ ਤਾਂ ਲੈ ਜਾਓ ਮੈਨੂੰ ਉਹਦੇ ਕੋਲ, ਮੈਂ ਨਹੀਂ ਰਹਿ ਸਕਦੀ ਉਹਦੇ ਬਿਨਾਂ।
ਮੈਂ ਨਾ ਕਿਸੇ ਦੀ ਜ਼ਿੰਦਗੀ ਬਰਬਾਦ ਨਹੀਂ ਕਰ ਰਹੀ, ਤੂੰ ਵਿੱਚ ਆਈ ਆ, ਮੇਰੇ ਲਈ ਸਭ ਤੋਂ ਵੱਡੀ ਮੁਸ਼ਕਿਲ ਹੀ ਇਹ ਆ।
ਮੈਨੂੰ ਪਤਾ ਆ, ਜਦੋਂ ਕਿਸੇ ਦੀ ਲੋੜ ਪੂਰੀ ਹੋ ਜਾਂਦੀ ਹੈ ਨਾ, ਦੂਸਰਾ ਇਨਸਾਨ ਹਮੇਸ਼ਾ ਮੁਸੀਬਤ ਹੀ ਲੱਗਦਾ ਹੈ। ਜਦੋਂ ਮੇਰਾ ਸਕਾ ਪਿਓ ਨਹੀਂ ਮੇਰਾ ਬਣ ਸਕਿਆ, ਫਿਰ ਇਹ ਦੁਨੀਆ ਕਿੱਥੋਂ ਬਣ ਜੂਗੀ?
ਆ ਜੋੜੇ ਤੇਰੇ ਮੂਹਰੇ ਹੱਥ, ਅਨਮੋਲ ਮੇਰਾ ਤੇ ਉਹਨੂੰ ਮੇਰਾ ਹੀ ਰਹਿਣ ਦੇ, ਤੂੰ ਉਹ ਤੋਂ ਦੂਰ ਹੋ ਜਾ। ਉਸ ਦੇ ਬਦਲੇ ਤੂੰ ਮੇਰੇ ਤੋਂ ਜੋ ਮਰਜ਼ੀ ਲੈ ਲੈ, ਮੈਂ ਉਹ ਦੇਣ ਨੂੰ ਤਿਆਰ ਆ।
ਚਲੋ ਠੀਕ ਹੈ, ਜੇ ਤੁਸੀਂ ਇਹ ਕਹਿੰਦੇ ਹੋ ਮੈਂ ਤੁਹਾਡੇ ਦੋਵਾਂ ਦੇ ਵਿਚਕਾਰ ਨਹੀਂ ਆਉਂਦੀ, ਪਰ ਜੇ ਅਨਮੋਲ ਖੁਦ ਮੇਰੇ ਕੋਲ ਆਇਆ, ਇਹਦੀ ਜ਼ਿੰਮੇਵਾਰ ਮੈਂ ਨਹੀਂ ਹੈਗੀ। ਵੈਸੇ ਵੀ ਮੈਂ ਪਹਿਲਾਂ ਵੀ ਇਕੱਲੀ ਸੀ ਤੇ ਸ਼ਾਇਦ ਸਾਰੀ ਜ਼ਿੰਦਗੀ ਇਕੱਲੀ ਰਹਿ ਲੂੰਗੀ। ਵਿਸ਼ਾਲੀ ਨੂੰ ਤਾਂ ਮੈਂ ਕਹਿ ਦਿੱਤਾ ਕਿ ਮੈਂ ਤੇਰੇ ਤੇ ਅਨਮੋਲ ਦੇ ਵਿੱਚ ਨਹੀਂ ਆਉਂਦੀ। ਕੀ ਮੈਂ ਉਹਨੂੰ ਕੀਤਾ ਵਾਅਦਾ ਪੂਰਾ ਕਰੂੰਗੀ ਜਾਂ ਨਹੀਂ? ਕੀ ਪਤਾ ਕੀ ਹੋਊਗਾ। ਮੇਰੀ ਤਾਂ ਕਿਸਮਤ ਹੀ ਇੰਨੀ ਮਾੜੀ ਆ, ਮੈਂ ਤਾਂ ਦੋ ਬੇੜੀਆਂ 'ਚ ਪੈਰ ਰੱਖੀ ਫਿਰਦੀ ਆ, ਨਾ ਇੱਧਰ ਜੋਗੀ ਨਾ ਉੱਧਰ ਜੋਗੀ। ਉੱਤੋਂ ਮੇਰੇ ਜਵਾਕ ਦੀ ਕਿਸਮਤ ਵੀ ਮੇਰੇ ਵਰਗੀ, ਨਾ ਉਹ ਮੇਰਾ ਹੋ ਸਕਿਆ ਨਾ ਮੈਂ ਉਹਦੀ ਹੋ ਸਕੀ। ਕਿੰਨੇ ਜਾਣਿਆਂ ਦੀ ਕਿਸਮਤ ਖਰਾਬ ਹੋਈ ਮੇਰੇ ਕਰਕੇ। ਮੈਂ ਤਾਂ ਆਪਣੀ ਮਾਂ ਬਣਨ ਦਾ ਫਰਜ਼ ਵੀ ਨਹੀਂ ਨਿਭਾ ਸਕੀ।
ਸਿਮਰ, ਕੀ ਗੱਲ ਹੋ ਗਈ? ਕੱਲੀ ਬੋਲੀ ਜਾਨੀ ਐ ਤੂੰ।
ਬਸ ਕੁਝ ਨਹੀਂ, ਤੁਸੀਂ ਨਾ ਇੱਥੋਂ ਜਾਓ ਤੇ ਮੇਰੇ ਕੋਲ ਨਾ ਬੈਠਿਓ।
ਸਿਮਰ, ਕੋਲ ਕਿਉਂ ਨਾ ਬੈਠਾ ਯਾਰ? ਪਹਿਲਾਂ ਤੂੰ ਮੈਨੂੰ ਐਂ ਦੱਸ, ਤੇਰੀ ਤਬੀਅਤ ਤਾਂ ਠੀਕ ਐ?
ਹੱਥ ਪਰੇ ਕਰੋ, ਕਿਹਾ ਨਾ ਮੈਂ ਤੁਹਾਨੂੰ, ਇੱਥੋਂ ਚਲੇ ਜਾਓ, ਮੈਂ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਉਹ ਮੈਂ ਚਲਿਆ ਜਾਨਾ, ਪਹਿਲਾਂ ਮੈਨੂੰ ਗੱਲ ਤਾਂ ਦੱਸ ਦੇ ਵੀ ਹੋਇਆ ਕੀ ਐ। ਐਂ ਤਾਂ ਨਹੀਂ ਮੈਂ ਜਾਂਦਾ ਗੱਲ ਪੁੱਛੇ ਬਿਨਾਂ।
ਅਨਮੋਲ, ਮੈਂ ਤੁਹਾਡੇ ਤੇ ਵਿਸ਼ਾਲੀ ਦੇ ਵਿਚਕਾਰ ਨਹੀਂ ਆਉਣਾ ਚਾਹੁੰਦੀ, ਤੁਹਾਡੇ ਦੋਵਾਂ ਦਾ ਰਿਸ਼ਤਾ ਨਹੀਂ ਖਰਾਬ ਕਰਨਾ ਚਾਹੁੰਦੀ। ਤੁਸੀਂ ਕਿਉਂ ਨਹੀਂ ਸਮਝਦੇ ਪਏ?
ਯਾਰ ਕੀ ਰਿਸ਼ਤਾ ਖਰਾਬ ਹੁੰਦਾ ਸਿਮਰ? ਤੂੰ ਮੇਰੀ ਨਹੀਂ ਹੈਗੀ? ਜਿੰਨਾ ਹੱਕ ਉਹਦਾ ਮੇਰੇ ਤੇ ਆ ਨਾ, ਓਨਾ ਤੇਰਾ ਵੀ ਹੈ। ਇਹ ਗੱਲ ਮੈਂ ਤੈਨੂੰ ਉਹਦੇ ਵੀ ਕਹੀ ਸੀਗੀ।
ਹੱਕ ਸੀ, ਪਰ ਮੈਂ ਹੁਣ ਉਹ ਖੋ ਬੈਠੀ ਹਾਂ ਤੇ ਹੁਣ ਮੈਂ ਤੁਹਾਡੇ ਦੋਵਾਂ ਦੇ ਵਿਚਕਾਰ ਨਹੀਂ ਆਉਣਾ, ਤੇ ਇਹੀ ਚੰਗਾ ਤੁਸੀਂ ਮੇਰੇ ਤੋਂ ਦੂਰ ਰਹੋ ਤੇ ਮੇਰੇ ਤੇ ਹੋਰ ਹੱਕ ਨਾ ਜਤਾਓ।
ਲੈ ਆਖੇ ਹੱਕ ਨਾ ਜਤਾਓ, ਐਂ ਕਿਵੇਂ ਹੱਕ ਅਜਮਾਉਣਾ ਛੱਡਦਾ ਮੈਂ ਤੇਰੇ ਤੇ, ਦੱਸੀ ਮੈਨੂੰ।
ਅਸਲ ਵਿੱਚ ਗੱਲ ਇਹ ਆ, ਵਿਸ਼ਾਲੀ ਨੇ ਮੇਰੇ ਤੋਂ ਵਾਅਦਾ ਲਿਆ ਕਿ ਮੈਂ ਤੁਹਾਡੇ ਦੋਵਾਂ ਦੇ ਵਿਚਕਾਰ ਨਾ ਆਵਾਂ, ਕਿਉਂਕਿ ਉਹੀ ਤੁਹਾਡੀ ਅਸਲ ਘਰ ਵਾਲੀ ਆ।
ਉਹ ਸਿਮਰ, ਐਵੇਂ ਨਾ ਸਾਰਾ ਦਿਨ ਫਜ਼ੂਲ ਗੱਲਾਂ ਕਰਦੀ ਰਿਹਾ ਕਰ। ਤੈਨੂੰ ਕਿੰਨੀ ਵਾਰ ਤਾਂ ਕਿਹਾ ਮੈਂ, ਉਹਦੀ ਗੱਲਾਂ ਦੀ ਪਰਵਾਹ ਨਾ ਕਰਿਆ ਕਰ ਤੂੰ।
ਪਰਵਾਹ? ਅਨਮੋਲ, ਮੈਨੂੰ ਪਰਵਾਹ ਹੈ, ਤਾਂ ਹੀ ਮੈਂ ਕਹਿੰਦੀ ਆ, ਜੇ ਤੁਸੀਂ ਮੇਰਾ ਤੇ ਮੇਰੇ ਬੱਚੇ ਦਾ ਭਲਾ ਚਾਹੁੰਦੇ ਹੋ ਨਾ, ਤਾਂ ਮੇਰੀ ਇਹ ਗੱਲ ਮੰਨ ਲਵੋ।
ਸਿਮਰ, ਐਨੀ ਪਾਗਲ ਨਾ ਹੋ ਯਾਰ, ਦਿਮਾਗ ਤੋਂ ਕੰਮ ਲੈ। ਨਾਲੇ ਜਵਾਕ ਤੇਰਾ ਕੱਲੀ ਦਾ ਨਹੀਂ, ਆਪਣੇ ਦੋਹਾਂ ਦਾ, ਤੇ ਮਾਂ ਦਾ ਭਲਾ ਤਾਂ ਚਾਹੁੰਨਾ ਮੈਂ।
ਫਿਰ ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ ਪਏ? ਭਲਾ ਵੀ ਚਾਹੁੰਦੇ ਹੋ ਤੇ ਸਾਥ ਵੀ ਨਹੀਂ ਦਿੰਦੇ।
ਓਹੋ ਕਮਲੀਏ, ਮੈਂ ਤੇਰਾ ਕਦੋਂ ਨਹੀਂ ਸਾਥ ਦਿੱਤਾ? ਹਰ ਪਲ ਹਰ ਘੜੀ ਨਾ ਮੈਂ ਤੇਰਾ ਸਾਥ ਦਿੱਤਾ ਹੈਗਾ।
ਬਸ ਤੁਸੀਂ ਰਹਿਣ ਦਿਓ, ਬਸ ਮੈਨੂੰ ਇੰਨਾ ਪਤਾ ਹੈ, ਹੋਰ ਕੁਝ ਨਹੀਂ ਪਤਾ। ਮੈਂ ਤੁਹਾਡੇ ਤੇ ਵਿਸ਼ਾਲੀ ਦੇ ਵਿਚਕਾਰ ਨਹੀਂ ਆਉਣਾ।
ਉਹਨੂੰ ਵੀ ਪੁੱਛਦਾ ਮੈਂ ਜਾ ਕੇ, ਸਾਲਾ ਘਰ ਦਾ ਮੂੰਹ ਨਾ ਦੂਜੇ ਪਾਸੇ ਲਾਇਆ ਹੋਇਆ। ਮੈਂ ਸੋਚਿਆ ਸੀ ਵੀ ਜਵਾਕ ਹੋਊਗਾ, ਦਿਨ ਖੁਸ਼ੀਆਂ ਭਰੇ ਲੰਘਣਗੇ।
ਪਲੀਜ਼, ਤੁਹਾਨੂੰ ਮੇਰੀ ਸਹੁੰ ਲੱਗੇ, ਤੁਸੀਂ ਦੀਦੀ ਨੂੰ ਕੁਝ ਨਾ ਕਿਹੋ, ਉਹਨਾਂ ਤੋਂ ਕੁਝ ਨਾ ਪੁੱਛਿਓ। ਮੈਨੂੰ ਪਤਾ ਹੈ ਮੈਂ ਕੀ ਕਰਨਾ ਆ।
ਸਿਮਰ, ਐਨੀ ਜਿੱਦ ਨਾ ਠੀਕ ਨਹੀਂ ਹੁੰਦੀ, ਤੂੰ ਮੇਰੀ ਗੱਲ ਮੰਨ ਲਾ, ਮੈਨੂੰ ਪੁੱਛ ਲੈਣ ਦੇ ਉਹਨੂੰ।
ਮੈਂ ਨਾ ਕੁਝ ਨਹੀਂ ਸੁਣਨਾ, ਤੁਸੀਂ ਇੱਥੋਂ ਜਾਓ ਤੇ ਮੈਨੂੰ ਇਕੱਲਾ ਛੱਡ ਦਿਓ। ਸਮਝ ਕਿਉਂ ਨਹੀਂ ਲੱਗਦੀ ਪਈ ਤੁਹਾਨੂੰ?
ਠੀਕ ਹੈ।
ਨਾ ਅੰਨੀ ਹੋਈ ਆ, ਅੱਖ ਟੜਾਈ ਜਾਨੀ ਆ, ਤੈਨੂੰ ਦੀਂਦਾ ਨਹੀਂ ਹੈਗਾ ਜਵਾਕ ਪਿਆ?
ਦੀਦੀ, ਇੱਥੇ ਘੱਟਾ ਕਿੱਥੇ? ਨਾਲੇ ਇਹ ਪੱਕਾ ਥਾਂ ਆ, ਨਾਲੇ ਉਹ ਤਾਂ ਲਪੇਟਿਆ ਹੋਇਆ ਵਾ ਕੰਬਲ ਦੇ ਵਿੱਚ, ਉਹਦੇ ਦੇ ਉੱਤੇ ਕਿਹੜਾ ਘੱਟਾ ਪੈਂਦਾ ਆ?
ਹਾਂ ਹਾਂ, ਮੈਂ ਤਾਂ ਪਾਗਲ ਆ, ਉਹੀ ਬੋਲੀ ਜਾਨੀ ਆ। ਜੇ ਘੱਟੇ ਨਾਲ ਨਾ ਉੱਠੂਗਾ ਤਾਂ ਖੜਕੇ ਨਾਲ ਤਾਂ ਉੱਠ ਹੀ ਜਾਊਗਾ।
ਚਲੋ ਠੀਕ ਆ, ਮੈਂ ਫੇਰ ਲਗਾ ਲੂੰਗੀ ਝਾੜੂ।
ਦਿਮਾਗ ਤੋਂ ਕੰਮ ਲੈ ਲਿਆ ਕਰ, ਸਵੇਰੇ ਸਵੇਰੇ ਲੱਗਦਾ ਹੁੰਦਾ ਝਾੜੂ। ਉਹ ਤਾਂ ਮਹਾਰਾਣੀ ਵਾਂਗੂ 8 ਵਜੇ ਉੱਠਦੀ ਆ।
ਦੀਦੀ, ਤੁਹਾਨੂੰ ਪਤਾ ਵੀ ਆ, ਮੇਰੇ ਜਵਾਕ ਆਪਰੇਸ਼ਨ ਨਾਲ ਹੋਇਆ, ਹਜੇ ਥੋੜੇ ਦਿਨ ਹੀ ਹੋਏ ਨੇ, ਟਾਂਕੇ ਵੀ ਹਜੇ ਨਰਮ ਨੇ, ਤੇ ਜੇ ਮੈਂ ਲੇਟ ਉੱਠ ਗਈ ਇਹਦੇ ਵਿੱਚ ਕੀ ਹੋ ਗਿਆ?
ਨਾ ਮੈਂ ਠੇਕਾ ਲਿਆ ਹੋਇਆ ਤੇਰੇ ਟਾਂਕਿਆਂ ਦਾ? ਰੋਜ਼ ਹੀ ਸੁਣਾਉਣ ਬਹਿ ਜੂਗੀ। ਸਾਰਾ ਕੁਝ ਮਿਲਦਾ ਖਾਣ ਨੂੰ, ਉਹਨਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਨੂੰ ਨਹੀਂ ਮਿਲਦਾ, ਤਾਂ ਵੀ ਕੰਮ ਕਰਦੀਆਂ ਨੇ।
ਦੀਦੀ, ਮੈਂ ਕਦੋਂ ਕਿਹਾ ਵੀ ਮੈਨੂੰ ਮਿਲਦਾ ਨਹੀਂ ਹੈਗਾ? ਤੁਹਾਨੂੰ ਤਾਂ ਬਸ ਮੈਂ ਇਹ ਕਹਿੰਦੀ ਪਈ ਆ ਵੀ ਸਵੇਰੇ ਸਵੇਰੇ ਠੰਡ ਹੁੰਦੀ ਆ ਤੇ ਮੈਥੋਂ ਉੱਠਿਆ ਨਹੀਂ ਜਾਂਦਾ।
ਨਾ ਮੈਂ ਨਹੀਂ ਉੱਠਦੀ, ਮੇਰੇ ਕੋਲ ਵੀ ਤਾਂ ਜਵਾਕ ਹੁੰਦਾ। ਉਹੀ ਨਾ ਬਹਾਨੇ ਬਣਾਈ ਜਾਇਆ ਕਰ, ਸਾਰਾ ਸਮਝਦੀ ਆ ਮੈਂ, ਸਾਰੇ ਕਸ ਦਾ ਪਤਾ ਮੈਨੂੰ।
ਬਹਾਨੇ ਨਹੀਂ ਬਣਾਉਂਦੀ ਦੀਦੀ, ਪਤਾ ਨਹੀਂ ਕਿਉਂ ਤੁਹਾਨੂੰ ਮੇਰੀਆਂ ਸੱਚੀਆਂ ਗੱਲਾਂ ਵੀ ਨਾ ਬਹਾਨਾ ਲੱਗਦੀਆਂ ਨੇ।
ਆਹੋ ਲੱਗਦੀਆਂ ਨੇ। ਨਾਲੇ ਦੂਜੇ ਕਮਰੇ 'ਚ ਨਾ ਜਵਾਕ ਦੇ ਕੱਪੜੇ ਪਏ ਆ ਧੋਣ ਵਾਲੇ, ਉਹ ਧੋ ਦੀਂ। ਇੱਕ ਮੇਰਾ ਸੂਟ ਵੀ ਆ ਤੇ ਅਨਮੋਲ ਦੇ ਵੀ ਹੋਣਗੇ।
ਕੱਪੜੇ ਤਾਂ ਦੀਦੀ ਮੈਂ ਧੋ ਦਿੰਦੀ ਆ, ਪਰ ਸਰਫ ਨਹੀਂ ਹੈਗਾ।
ਹਾਏ ਓ ਮੇਰੇ ਰੱਬਾ, ਚਾਰ ਦਿਨ ਰੋਕ ਕੇ ਦੱਸਦੀ ਵੀ ਸਰਫ ਹੈ ਨਹੀਂਗਾ। ਨਾ ਤੇਰਾ ਦਿਮਾਗ ਨਹੀਂ ਕੰਮ ਕਰਦਾ ਵੀ ਜਵਾਕ ਦੇ ਕੱਪੜੇ ਤਾਂ ਰੋਜ਼ ਧੋਣ ਵਾਲੇ ਹੁੰਦੇ ਆ।
ਮੇਰੇ ਯਾਦ ਸੀ, ਪਰ ਮੈਂ ਕੰਮ ਕਰਦੀ ਕਰਦੀ ਭੁੱਲ ਗਈ। ਚਲੋ ਐਂ ਕਰਦੀ ਹਾਂ, ਕਿਸੇ ਨੂੰ ਦੁਕਾਨ ਤੇ ਭੇਜ ਕੇ ਮੰਗਵਾ ਲੈਂਦੀ ਹਾਂ।
ਹਾਂ ਹਾਂ, ਇੱਕ ਪੈਕਟ ਪਿੱਛੇ ਨਾ ਹੁਣ ਲੋਕਾਂ ਦੇ ਘਰੇ ਤੁਰੀ ਫਿਰੀ। ਨਾ ਤੇਰੀਆਂ ਲੱਤਾਂ ਟੁੱਟੀਆਂ ਤੇ ਤੂੰ ਆਪ ਨਹੀਂ ਜਾਇਆ ਜਾਂਦਾ। ਨਾਲੇ ਮੇਰੀ ਗੱਲ ਸੁਣ ਲਾ, ਮੇਰੀ ਕੱਲ ਨੂੰ ਵੱਡੀ ਭੈਣ ਨੇ ਆਉਣਾ, ਜਿਹੜੀ ਘਰੇ ਚੀਜ਼ ਹੈ ਨਹੀਂ ਨਾ ਉਹ ਮੰਗਾ ਲਾ।
ਚਲੋ ਇਹ ਤਾਂ ਗੱਲ ਵਧੀਆ ਹੈ, ਤੁਹਾਡੀ ਭੈਣ ਨੇ ਆਉਣਾ, ਘਰੇ ਰੌਣਕ ਹੋ ਜੂਗੀ।
ਰੌਣਕ ਤਾਂ ਆਪੇ ਹੋ ਜੂਗੀ। ਨਾਲੇ ਜੇ ਅਨਮੋਲ ਦੇ ਪਿੱਛੇ ਫੁਰ-ਫੁਰ ਕਰਦੀ ਫਿਰਦੀ ਰਹੀ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਦੀਦੀ, ਤੁਸੀਂ ਬੇਫਿਕਰ ਰਹੋ, ਮੈਂ ਆਪਣੇ ਵਾਅਦੇ ਤੋਂ ਨਹੀਂ ਮੁੱਕਰਦੀ।
ਜਾ ਜਾ ਕੇ ਕੰਮ ਕਰ ਲੈ ਆਪਦਾ।
ਹਾਂ ਹਾਂ, ਕੋਈ ਗੱਲ ਨਹੀਂ ਬਾਈ, ਕੱਲ੍ਹ ਨੂੰ ਜਾ ਆਵਾਂਗੇ ਆਪਾਂ। ਨਹੀਂ ਨਹੀਂ, ਕੋਈ ਚੱਕਰ ਨਹੀਂ। ਠੀਕ ਠੀਕ ਆ ਬਾਈ, ਠੀਕ ਆ। ਸਿਮਰ,
ਹਾਂ ਅਨਮੋਲ।
ਤੂੰ ਇੰਨੀ ਨੇਰੇ ਕੋਠੇ ਤੇ ਕੀ ਕਰਦੀ ਆ?
ਬਸ ਉੱਦਾਂ ਹੀ। ਚਲ ਠੀਕ ਆ, ਮੈਂ ਜਾਂਦੀ ਹਾਂ। ਵੈਸੇ
ਉਹ ਯਾਰ ਗੱਲ ਤਾਂ ਸੁਣ ਲਾ।
ਕੀ ਗੱਲ ਸੁਣਾ ਮੈਂ? ਐਵੇਂ ਕੋਈ ਦੇਖ ਲੂਗਾ।
ਲੈ ਕੋਈ ਦੇਖਦਾ ਤਾਂ ਦੇਖ ਲੈ ਯਾਰ, ਤੂੰ ਕਿਹੜਾ ਕੋਈ ਬੇਗਾਨੀ ਐ, ਮੇਰੀ ਆਪਦੀ ਘਰ ਵਾਲੀ ਐ।
ਅਨਮੋਲ, ਮੈਨੂੰ ਕਾਫੀ ਟਾਈਮ ਹੋ ਗਿਆ ਉੱਪਰ ਫਿਰਦੀ ਨੂੰ। ਦੀਦੀ ਨੇ ਕਹਿਣਾ ਉੱਪਰ ਕੋਠੇ ਤੇ ਪਤਾ ਨਹੀਂ ਕੀ ਕਰੀ ਜਾਂਦੀ ਆ। ਸੋ ਠੀਕ ਆ, ਮੈਂ ਜਾਂਦੀ ਹਾਂ।
ਗੱਲ ਸੁਣ ਲੈ ਪਹਿਲਾਂ ਮੇਰੀ।
ਕੀ ਗੱਲ ਸੁਣਾ ਮੈਂ ਤੇਰੀ?
ਸਿਮਰ, ਜਿਹੜਾ ਕੁਛ ਹੁੰਦਾ ਨਾ ਹੋ ਲੈਣ ਦੇ, ਜਿਹੜਾ ਵੀ ਕੋਈ ਕੁਛ ਕਹਿੰਦਾ ਕਹਿ ਲੈਣ ਦੇ, ਮੈਨੂੰ ਟੈਨਸ਼ਨ ਨਹੀਂ ਹੈਗੀ।
ਦੇਖ ਅਨਮੋਲ, ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਘਰ 'ਚ ਕਲੇਸ਼ ਪਵੇ। ਪਹਿਲਾਂ ਸਾਰਾ ਕੁਝ ਵਧੀਆ ਚੱਲੀ ਜਾਂਦਾ ਆ, ਐਵੇਂ ਨਿੱਕੀ ਜਿਹੀ ਗੱਲ ਤੇ ਕਲੇਸ਼ ਪਵੇ, ਚੰਗਾ ਨਹੀਂ ਲੱਗਦਾ।
ਸਿਮਰ, ਕੀ ਚੰਗਾ ਨਹੀਂ ਲੱਗਦਾ? ਜੇ ਖਰਾਬ ਹੁੰਦਾ ਨਾ ਹੋ ਜੇ, ਤੂੰ ਦੱਸ, ਮੈਂ ਵਿਸ਼ਾਲੀ ਨੂੰ ਕਹਿਣਾ ਵੀ ਸਾਡੇ ਵਿੱਚ ਨਾ ਆਵੇ ਫੇਰ।
ਨਹੀਂ, ਤੁਸੀਂ ਐਵੇਂ ਦਾ ਨਾ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਮੈਂ ਝੂਠੀ ਨਹੀਂ ਪੈਣਾ ਚਾਹੁੰਦੀ ਤੇ ਮੈਂ ਹੁਣ ਚੱਲੀ ਆ।
ਉਹ ਚਲੀ ਜਾਈ ਸਿਮਰ ਯਾਰ, ਕਿਉਂ ਐਵੇਂ ਡਰਦੀ ਆ? ਹੌਲੀ ਹੌਲੀ ਨਾ ਸਾਰਾ ਕੁਝ ਠੀਕ ਹੋ ਜਾਊਗਾ, ਤੂੰ ਐਵੇਂ ਬਹੁਤੀ ਫਿਕਰ ਨਾ ਕਰਿਆ ਕਰ।
ਮੈਂ ਕੋਸ਼ਿਸ਼ ਤਾਂ ਕਰਦੀ ਪਈ ਹਾਂ ਕਿ ਸਭ ਕੁਝ ਠੀਕ ਹੋ ਜਾਵੇ, ਪਰ ਮੈਨੂੰ ਨਹੀਂ ਲੱਗਦਾ ਕੁਝ ਠੀਕ ਹੋਣ ਵਾਲਾ।
ਉਹ ਯਾਰ ਸਭ ਕੁਝ ਠੀਕ ਹੋ ਜਾਊਗਾ, ਮੇਰੀ ਗੱਲ ਸੁਣ, ਲੋਕਾਂ ਦੇ ਕਿਹੜਾ ਦੋ ਵਿਆਹ ਨਹੀਂ ਹੁੰਦੇ, ਮੇਰਾ ਕਿਹੜਾ ਇਕੱਲੇ ਦਾ ਹੋਇਆ, ਸਾਰੇ ਆਪਦੇ ਘਰੇ ਨਾ ਸੁਖੀ ਵਸਦੇ ਹੈਗੇ।
ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਲੋਕਾਂ ਦੀ ਕਿਸਮਤ ਹੋਰ ਆ, ਪਰ ਮੇਰੀ ਕਿਸਮਤ ਵਿੱਚ ਤਾਂ ਸ਼ੁਰੂ ਤੋਂ ਹੀ ਦੁੱਖ ਲਿਖੇ ਹੋਏ ਨੇ।
ਕਿਹੜੇ ਦੁੱਖ? ਤੈਨੂੰ ਇੰਨਾ ਵਧੀਆ ਘਰ ਵਾਲਾ ਮਿਲਿਆ, ਸੋਹਣਾ ਜਵਾਕ ਹੈ, ਹੋਰ ਤੇਰੀ ਕਿਹੜੀ ਕਿਸਮਤ ਮਾੜੀ ਹੋ ਗਈ?
ਪਿਆਰ? ਕਾਹਦਾ ਪਿਆਰ? ਉਹ ਬਸ ਇੱਕ ਸਾਲ ਦਾ ਸੌਦਾ ਸੀ ਤੇ ਉਸ ਤੋਂ ਬਾਅਦ ਸਭ ਕੁਝ ਖਤਮ।
ਕਿਉਂ ਖਤਮ ਸਿਮਰ? ਨਾਲੇ ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਮੈਂ ਤੈਨੂੰ ਪਿਆਰ ਨਹੀਂ ਕਰਦਾ ਦੱਸੀ?
ਪਤਾ ਨਹੀਂ, ਮੈਂ ਹੁਣ ਕੁਝ ਨਹੀਂ ਬੋਲਣਾ ਚਾਹੁੰਦੀ ਤੇ ਉਹੀ ਗੱਲਾਂ ਵਾਰ-ਵਾਰ ਮੈਂ ਦੁਹਰਾਉਣਾ ਨਹੀਂ ਚਾਹੁੰਦੀ।
ਸਿਮਰ, ਮੈਂ ਵੀ ਯਾਰ ਹੁਣ ਤੈਨੂੰ ਨਾ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ। ਚੱਲ ਕੋਈ ਨਹੀਂ, ਤੂੰ ਜਾ ਥੱਲੇ, ਹਨੇਰਾ ਕਾਫੀ ਹੋ ਗਿਆ ਤੇ ਮੈਂ ਵੀ ਆਉਣਾ।
ਪਤਾ ਨਹੀਂ ਯਾਰ ਇਹਨੂੰ ਕੀ ਹੋ ਗਿਆ। ਚੱਲ ਕੋਈ ਨਹੀਂ, ਦੁਬਾਰਾ ਗੱਲ ਕਰਕੇ ਦੇਖੂੰ ਇਹਦੇ ਨਾਲ, ਕੀ ਆ ਮੰਨ ਹੀ ਜਾਵੇ।
ਵਿਸ਼ਾਲੀ, ਪਾ ਤਾਂ ਤੂੰ ਜੱਬ ਹੀ ਲਿਆ, ਤੈਨੂੰ ਕੀ ਲੋੜ ਪਈ ਸੀ ਕਿਸੇ ਦੀ ਔਲਾਦ ਸਾਂਭਣ ਦੀ?
ਉਹ ਨਹੀਂ ਭੈਣੇ, ਉਹ ਗੱਲ ਨਹੀਂ ਹੈਗੀ। ਕਿੰਨੇ ਟਾਈਮ ਹੋ ਗਿਆ ਸੀ ਵਿਆਹ ਹੋਏ ਨੂੰ, ਮੇਰੇ ਤੋਂ ਨਾ ਲੋਕਾਂ ਦੇ ਮਿਹਣੇ ਸੁਣੇ ਨਹੀਂ ਸੀ ਜਾਂਦੇ ਤੇ ਕਿਤੇ ਨਾ ਕਿਤੇ ਮੈਨੂੰ ਵੀ ਕਮੀ ਮਹਿਸੂਸ ਹੋਣ ਲੱਗ ਗਈ ਸੀ ਬੱਚੇ ਦੀ।
ਮੰਨਿਆ ਵੀ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਨਹੀਂ ਲੋਕ ਤਾਂ ਹੁਣ ਇਹ ਵੀ ਕਹਿੰਦੇ ਨੇ ਵੀ ਆਹ ਸੌਕਣ ਲਿਆ ਕੇ ਬਿਠਾ ਲਈ।
ਇਹ ਤਾਂ ਇਹ ਗੱਲ ਤੁਹਾਡੀ ਸਹੀ ਹੈ ਭੈਣੇ ਵੀ ਲੋਕ ਕਹਿੰਦੇ ਨੇ, ਪਰ ਕਿਤੇ ਨਾ ਕਿਤੇ ਮੈਨੂੰ ਵੀ ਲੱਗਦਾ ਵੀ ਮੈਂ ਸੱਚੀ ਗਲਤੀ ਕਰ ਲਈ।
ਗਲਤੀ ਨਹੀਂ ਤਾਂ ਹੋਰ ਕੀ ਹੈ? ਮੈਂ ਤੈਨੂੰ ਇੰਨਾ ਸਮਝਾਇਆ ਸੀ ਫੋਨ ਤੇ, ਜਦੋਂ ਨੂੰ ਮੈਂ ਆਉਣ ਦੀ ਤਿਆਰੀ ਕੀਤੀ ਉਦੋਂ ਤੂੰ ਲਿਆ ਕੇ ਘਰੇ ਬਿਠਾ ਲਈ।
ਚੱਲ ਛੱਡ ਭੈਣੇ, ਆਪਾਂ ਵੀ ਗਲੀ 'ਚ ਖੜ ਕੇ ਗੱਲਾਂ ਕਰਨ ਲੱਗ ਪਏ ਆਂ। ਆ ਜਾ ਘਰੇ ਚੱਲ ਕੇ ਗੱਲ ਕਰਦੇ ਆਂ। ਲੈ ਬੈਠ ਭੈਣੇ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਆ।
ਨਹੀਂ ਚਾਹ ਤਾਂ ਛੱਡ, ਮੈਨੂੰ ਪਹਿਲਾਂ ਐਂ ਦੱਸ ਵੀ ਇਹਨੂੰ ਘਰੇ ਕਿਉਂ ਲਿਆ ਕੇ ਬਿਠਾਇਆ ਤੁਸੀਂ? ਖੁੱਲ੍ਹ ਕੇ ਦੱਸ ਸਾਰੀ ਗੱਲ।
ਕੀ ਦੱਸਾਂ ਭੈਣੇ, ਅਨਮੋਲ ਜਿੱਦ ਫੜ ਕੇ ਬੈਠ ਗਿਆ ਸੀ। ਜੇ ਮੈਂ ਨਾ ਮੰਨਦੀ ਤਾਂ ਕਲੇਸ਼ ਪੈਣਾ ਸੀ ਤੇ ਮੈਂ ਆਪਦੇ ਘਰ ਤਾਂ ਵਸਾਉਣਾ ਹੀ ਸੀ।
ਕਿਉਂ, ਅਸੀਂ ਮਰ ਗਏ ਸੀ? ਸਾਨੂੰ ਦੱਸਦੀ, ਅਸੀਂ ਆਪੀ ਕੋਈ ਹੱਲ ਕੱਢਦੇ, ਪਰ ਆਹ ਸੌਕਣ ਵਾਲਾ ਕੰਮ ਤਾਂ ਔਖਾ ਹੈ।
ਬਸ ਔਖਾ ਸੌਖਾ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਣਾ ਸੀ, ਹੋਰ ਕੋਈ ਚਾਰਾ ਵੀ ਨਹੀਂ ਸੀ, ਕੀ ਕਰਦੀ?
ਕਿੰਨਾ ਕੁ ਚਿਰ ਰੱਖੇਂਗੇ ਇਹਨਾਂ ਦੋਨਾਂ ਨੂੰ ਆਪਦੇ ਘਰ 'ਚ? ਵੱਡਾ ਹੋ ਕੇ ਪਤਾ ਨਹੀਂ ਇਸ ਔਲਾਦ ਨੇ ਕੀ ਗੁਲ ਖਿਲਾਉਣਾਗਾ।
ਸਿਮਰ ਨੂੰ ਤਾਂ ਬਹੁਤ ਵਾਰੀ ਘਰ ਚੋਂ ਕੱਢਣ ਦਾ ਸੋਚਿਆ ਸੀ ਤੇ ਕੱਢ ਵੀ ਦਿੱਤੀ ਸੀ, ਪਰ ਅਨਮੋਲ ਹਰ ਵਾਰ ਉਹਦਾ ਸਾਥ ਦੇ ਦਿੰਦਾ।
ਇਹੀ ਤਾਂ ਮੈਂ ਕਹਿਣਾ ਚਾਹੁੰਦੀ ਆ, ਜਦੋਂ ਦੂਜੀ ਔਰਤ ਘਰ 'ਚ ਆ ਕੇ ਬਰਾਬਰ ਬਹਿ ਜੇ ਨਾ, ਤਾਂ ਸਾਥ ਕਿਵੇਂ ਨਹੀਂ ਦਊ? ਸਾਥ ਤਾਂ ਦੇਊਗਾ ਹੀ ਉਹ ਉਹਦਾ।
ਹਾਂ ਭੈਣੇ, ਤੁਸੀਂ ਸਹੀ ਕਿਹਾ, ਮੈਂ ਤਾਂ ਮਰਦੀ ਨੇ ਆਹ ਕੁਛ ਕੀਤਾ। ਜੇ ਰੱਬ ਮੇਰੀ ਝੋਲੀ ਜਵਾਕ ਪਾਉਂਦਾ ਤਾਂ ਕਾਹਨੂੰ ਅੱਕ ਚੱਬਣਾ ਪੈਂਦਾ।
ਇਹ ਤਾਂ ਕਿਸਮਤ ਦੀਆਂ ਗੱਲਾਂ ਨੇ ਵਿਸ਼ਾਲੀ, ਕੀ ਪਤਾ 2-4 ਸਾਲਾਂ ਨੂੰ ਤੈਨੂੰ ਵੀ ਰੱਬ ਜਵਾਕ ਦੇ ਦਿੰਦਾ। ਇਹ ਕਿਹੜਾ ਕਿਸੇ ਦੀ ਵੱਸ ਦੀ ਗੱਲ ਆ?
ਭੈਣੇ, ਜੇ ਦੇਣਾ ਹੁੰਦਾ ਨਾ ਤਾਂ ਰੱਬ ਪਹਿਲਾਂ ਹੀ ਦੇ ਦਿੰਦਾ। ਜਦੋਂ ਡਾਕਟਰਾਂ ਨੇ ਜਵਾਬ ਦੇਤਾ ਸੀ, ਫਿਰ ਮੈਨੂੰ ਤਾਂ ਮਰਦੀ ਨੂੰ ਅੱਕ ਚੱਬਣਾ ਹੀ ਪਿਆ।
ਕੰਡੇ ਵੀ ਤੂੰ ਆਪ ਹੀ ਬੀਜੇ ਨੇ, ਹੁਣ ਭਰੀ ਚੱਲ। ਆ ਇੱਕ ਸੌਕਣ ਤੇ ਦੂਜੀ ਗੈਰ ਔਲਾਦ, ਘਰ ਭਰ ਲਿਆ।
ਹੋਰ ਦੱਸ ਮੈਂ ਕੀ ਕਰਦੀ? ਨਾਲੇ ਇਹਦੇ 'ਚ ਮੇਰਾ ਕੀ ਕਸੂਰ ਆ? ਅਨਮੋਲ ਵੀ ਤਾਂ ਮੇਰੇ ਨਾਲ ਹੀ ਸੀ। ਇਹ ਸਭ ਅਸੀਂ ਘਰ ਦੀ ਖੁਸ਼ੀ ਲਈ ਕੀਤਾ।
ਭਰੀ ਚੱਲ ਫਿਰ ਹੁਣ, ਅਹੀਆਂ ਜਿਹੀਆਂ ਘਰ ਪੱਟ ਦਿੰਦੀਆਂ ਨੇ। ਦੇਖਦੀ ਤਾਂ ਜਾ ਅੱਗੇ ਅੱਗੇ ਹੁੰਦਾ ਕੀ ਐ। ਤੂੰ ਤਾਂ ਇਹਨੂੰ ਸਿਰ ਤੇ ਚੜਾਈ ਬੈਠੀ ਐ ਮਹਾਰਾਣੀ ਨੂੰ।
ਮਹਾਰਾਣੀ ਨਹੀਂ, ਨੌਕਰਾਣੀ ਬਣਾ ਕੇ ਰੱਖੀ ਹੋਈ ਆ। ਐਡੀ ਵੀ ਨਿਆਣੀ ਨਹੀਂ ਹੈਗੀ ਤੇਰੀ ਭੈਣ।
ਦਿਖੀ ਜਾਂਦਾ ਮੈਨੂੰ, 4 ਦਿਨ ਮੈਂ ਉਰੇ ਹੀ ਆ, ਦੇਖਦੀ ਆ ਤੇਰੀ ਨੌਕਰਾਣੀ ਕਰਦੀ ਕੀ ਆ, ਕਰਦੀ ਆ ਮੇਰੀ ਸੇਵਾ?
ਮੈਂ ਤਾਂ ਜਵਾਕ ਲੈ ਕੇ ਬੈਠੀ ਰਹਿਣੀ ਆ ਸਾਰਾ ਦਿਨ, ਸਾਰੇ ਕੰਮ ਉਹੀ ਕਰਦੀ ਆ।
ਨਹੀਂ ਦੇਖੀ ਕਿਤੇ ਇੱਕ ਹੋਰ ਜੰਮ ਕੇ ਤੇਰੀ ਝੋਲੀ ਪਾ ਦੇ, ਕਿਤੇ ਸਾਰਾ ਦਿਨ ਜਵਾਕ ਖੜਿਆਉਂਦੀ ਰਹੇ, ਫਿਰ ਨੌਕਰਾਣੀ ਤੋਂ ਮਹਾਰਾਣੀ ਬਣਨ ਲੱਗੇ ਟਾਈਮ ਨਹੀਂ ਲੱਗਣਾ ਉਹਨੂੰ।
ਉਹ ਦੀਦੀ, ਤੁਸੀਂ ਬੇਫਿਕਰ ਰਹੋ, ਮੇਰੀ ਪੂਰੀ ਦਬਕਾਈ ਹੋਈ ਆ ਉਹ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ। ਚਲੋ ਆਓ, ਆਪਾਂ ਅੰਦਰ ਬੈਠਦੇ ਹਾਂ।
ਚੱਲ।
ਅਨਮੋਲ, ਤੁਸੀਂ ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ? ਜੇ ਦੀਦੀ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਜਲੂਸ ਕੱਢਣਾ।
ਉਹ ਯਾਰ, ਨਾਲੇ ਮੈਂ ਨਾ ਕਿਸੇ ਤੋਂ ਨਹੀਂ ਡਰਦਾ, ਤੇ ਤੈਨੂੰ ਮੈਂ ਇੱਥੇ ਤਾਂ ਲੈ ਕੇ ਆਇਆ ਵੀ ਮੈਂ ਤੇਰੇ ਨਾਲ ਗੱਲਾਂ ਕਰ ਸਕਾਂ।
ਗੱਲਾਂ ਤਾਂ ਆਪਣੀ ਕਦੋਂ ਦੀਆਂ ਮੁੱਕ ਗਈਆਂ ਨੇ, ਹੁਣ ਤੇ ਇੱਕ ਨਵੀਂ ਕਹਾਣੀ ਸ਼ੁਰੂ ਹੋਈ ਆ ਜੋ ਪਤਾ ਨਹੀਂ ਕਦੋਂ ਖਤਮ ਹੋਊਗੀ।
ਉਹ ਮੈਨੂੰ ਨਵੀਂ ਕਹਾਣੀ ਦੀ ਨਾ ਕੋਈ ਪਰਵਾਹ ਨਹੀਂ, ਜਿਹੜਾ ਕੁਝ ਹੁੰਦਾ ਹੋ ਜੇ, ਮੈਂ ਨਹੀਂ ਡਰਦਾ।
ਇਹ ਤਾਂ ਬਹੁਤ ਔਖਾ ਆ। ਜੋ ਕੁਝ ਹੋਇਆ ਸੀ ਨਾ, ਉਹ ਤਾਂ ਤੁਸੀਂ ਭੁੱਲ ਜਾਓ। ਹੁਣ ਆਪਣੇ 'ਚ ਕੁਝ ਨਹੀਂ ਦੁਬਾਰਾ ਸ਼ੁਰੂ ਹੋ ਸਕਦਾ।
ਸਿਮਰ, ਭੁੱਲਾਂ ਤਾਂ ਮੈਂ ਤਾਂ ਜੇ ਤੂੰ ਮੇਰੇ ਕੋਲੋਂ ਦੂਰ ਹੋਵੇਂ, ਸਾਰਾ ਦਿਨ ਤਾਂ ਮੇਰੀਆਂ ਅੱਖਾਂ ਸਾਹਮਣੇ ਰਹਿੰਦੀ ਆਂ ਤੂੰ।
ਤੁਸੀਂ ਨਾ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰੋ। ਜਿਹੜੇ ਮੋੜ ਤੇ ਮੈਂ ਖੜੀ ਆ ਨਾ, ਉਹ ਮੋੜ ਤੇ ਮੈਨੂੰ ਖੜੀ ਰਹਿਣ ਦਿਓ।
ਸਿਮਰ, ਤੇਰਾ ਨਾ ਮੈਂ ਹਰ ਮੋੜ ਤੇ ਸਾਥ ਦੇਣਾ ਚਾਹੁੰਦਾ, ਤੈਨੂੰ ਇਕੱਲੀ ਨਹੀਂ ਛੱਡਣਾ ਚਾਹੁੰਦਾ ਮੈਂ।
ਮੈਂ ਤਾਂ ਸ਼ੁਰੂ ਤੋਂ ਹੀ ਇਕੱਲੀ ਆ ਤੇ ਹੁਣ ਵੀ ਇਕੱਲੀ ਰਹਿ ਸਕਦੀ ਆ। ਮੈਂ ਖੁਦ ਨੂੰ ਸੰਭਾਲ ਸਕਦੀ ਆ।
ਤੂੰ ਤਾਂ ਸਾਂਭ ਲੇਂਗੀ ਸਿਮਰ ਆਪਦੇ ਆਪ ਨੂੰ, ਪਰ ਮੈਨੂੰ ਕੌਣ ਸਾਂਭੂ? ਮੈਂ ਤਾਂ ਟੁੱਟ ਗਿਆ ਨਾ ਤੇਰੇ ਬਿਨਾਂ।
ਤੁਸੀਂ ਕਿਵੇਂ ਟੁੱਟੋਗੇ? ਕਮਲੀਆਂ ਗੱਲਾਂ ਕਿਉਂ ਕਰਦੇ ਪਏ ਹੋ? ਤੁਹਾਡੇ ਕੋਲ ਤੁਹਾਡੀ ਘਰ ਵਾਲੀ ਵਿਸ਼ਾਲੀ ਹੈਗੀ ਆ, ਤੁਹਾਡਾ ਬੱਚਾ ਆ, ਫਿਰ ਤਾਂ ਤੁਸੀਂ ਟੁੱਟ ਹੀ ਨਹੀਂ ਸਕਦੇ।
ਸਿਮਰ, ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਪਰਿਵਾਰ 'ਚ ਰਹਿ ਕੇ ਟੁੱਟ ਨਹੀਂ ਸਕਦਾ, ਕਿਸੇ ਨਾ ਕਿਸੇ ਦੀ ਕਮੀ ਤਾਂ ਲਈ ਪੈਂਦੀ ਹੈ ਨਾ ਬੰਦੇ ਨੂੰ।
ਹੁਣ ਤੁਸੀਂ ਕਮੀ ਮਹਿਸੂਸ ਨਾ ਕਰੋ ਤਾਂ ਚੰਗਾ ਆ, ਕਿਉਂਕਿ ਇਹ ਕਮੀ ਤੁਹਾਡੀ ਕਦੇ ਪੂਰੀ ਨਹੀਂ ਹੋਣੀ।
ਕਿਉਂ ਨਹੀਂ ਹੋ ਸਕਦੀ ਸਿਮਰ? ਤੂੰ ਸਾਥ ਦੇਵੇਂ ਨਾ, ਸਭ ਕੁਝ ਹੋ ਸਕਦਾ। ਸੱਚੀ ਦੱਸਾਂ ਸਿਮਰ, ਮੈਨੂੰ ਤੇਰਾ ਸਾਥ ਚਾਹੀਦਾ।
ਇਹ ਹੁਣ ਤੁਸੀਂ ਭੁੱਲ ਜਾਓ, ਇਹ ਮੇਰੇ ਤੋਂ ਨਹੀਂ ਹੋਣਾ। ਹੁਣ ਮੇਰੇ ਵੱਸ ਦੀ ਗੱਲ ਨਹੀਂ, ਮੈਂ ਤਾਂ ਬੇਵਸ ਹੋ ਗਈ ਆ।
ਬਸਦੀ ਕਿਉਂ ਨਹੀਂ ਰਹੀ ਸਿਮਰ? ਜਦੋਂ ਮੈਂ ਤੇਰੇ ਨਾਲ ਆ, ਫਿਰ ਕਿਉਂ ਡੋਲਦੀ ਆ ਤੂੰ?
ਮੈਂ ਨਹੀਂ ਡੋਲਦੀ, ਡੋਲ ਤਾਂ ਤੂੰ ਗਿਆ ਸੀ ਜਦੋਂ ਔਖੇ ਸਮੇਂ ਮੇਰਾ ਸਾਥ ਛੱਡਤਾ ਸੀ।
ਮੇਰੀ ਮਜਬੂਰੀ ਸੀ ਸਿਮਰ, ਮੈਂ ਵਿਸ਼ਾਲੀ ਮਗਰ ਲੱਗ ਕੇ ਪਤਾ ਨਹੀਂ ਕੀ ਕਰ ਬੈਠਾ।
ਤੇ ਅਨਮੋਲ, ਫਿਰ ਤੁਸੀਂ ਕਿਉਂ ਨਹੀਂ ਸਮਝਦੇ ਪਏ? ਮੇਰੀ ਵੀ ਮਜਬੂਰੀ ਆ ਨਾ। ਮੈਂ ਵੀ ਵਿਸ਼ਾਲੀ ਮਗਰ ਲੱਗ ਕੇ ਉਹਦੇ ਨਾਲ ਇੱਕ ਵਾਅਦਾ ਕੀਤਾ ਤੇ ਤੁਹਾਡੇ ਤੋਂ ਦੂਰੀ ਬਣਾ ਲਈ, ਤੇ ਹੁਣ ਇਹ ਦੂਰੀ ਬਣਾ ਕੇ ਰੱਖੋ ਤੁਸੀਂ, ਤੁਹਾਡੇ ਲਈ ਚੰਗਾ ਹੋਊਗਾ।
ਦੇਖ ਸਿਮਰ, ਮੈਂ ਤੇਰੇ ਤੋਂ ਦੂਰ ਨਹੀਂ ਰਹਿ ਸਕਦਾ, ਚਾਹੇ ਤੂੰ ਅਜਮਾ ਕੇ ਦੇਖ ਲੈ, ਤੇਰੀ ਖਾਤਰ ਨਾ ਮੈਂ ਜਾਨ ਵੀ ਦੇ ਸਕਦਾ।
ਪਰ ਮੈਂ ਰਹਿ ਸਕਦੀ ਹਾਂ, ਮੈਨੂੰ ਤੁਹਾਡੀ ਜਾਨ ਦੀ ਲੋੜ ਨਹੀਂ, ਨਾ ਹੀ ਕੋਈ ਸਬੂਤ ਦੀ। ਤੁਹਾਨੂੰ ਜੋ ਆਪਣੇ ਵਿੱਚ ਪਹਿਲਾਂ ਸੀ ਨਾ, ਹਰ ਹਾਲ 'ਚ ਭੁੱਲਣਾ ਪੈਣਾ।
ਸਿਮਰ, ਯਾਦ ਨਹੀਂ ਤੈਨੂੰ? ਉਦੋਂ ਤਾਂ ਤੂੰ ਬੜਾ ਕਹਿੰਦੀ ਸੀ ਆਖੇ ਮੈਂ ਤਾਂ ਤੇਰਾ ਸਾਰੀ ਉਮਰ ਸਾਥ ਦੇਵਾਂਗੀ। ਸਿਮਰ ਯਾਰ, ਹੁਣ ਤੂੰ ਐਂ ਕਾਹਤੋਂ ਕਰਦੀ ਐ?
ਅਨਮੋਲ, ਉਹ ਵਾਅਦੇ ਮੈਂ ਇਕੱਲੀ ਨੇ ਨਹੀਂ ਕੀਤੇ ਸੀ, ਉਸ ਵਾਅਦੇ ਦੇ ਵਿੱਚ ਇਨਵੋਲਵ ਤੁਸੀਂ ਵੀ ਸੀਗੇ।
ਮੈਨੂੰ ਪਤਾ, ਪਰ ਮੈਂ ਹੁਣ ਤੇਰੇ ਨਾਲ ਖੜਾ ਨਾ, ਫਿਰ ਤੂੰ ਕਿਉਂ ਡਰਦੀ ਆ ਤੇ ਕਿਉਂ ਮੈਥੋਂ ਦੂਰ ਭੱਜਦੀ ਆ?
ਜਦੋਂ ਮੈਨੂੰ ਛੱਡਿਆ ਸੀ ਉਦੋਂ ਇਹ ਸਭ ਵਾਅਦੇ ਕਿੱਥੇ ਗਏ ਸੀ?
ਸਿਮਰ,
ਪਲੀਜ਼ ਰਹਿਣ ਦਿਓ, ਮੈਨੂੰ ਜਾਣ ਦਿਓ।
ਸਿਮਰ, ਮੇਰੀ ਗੱਲ ਤਾਂ ਸੁਣ ਲੈ ਯਾਰ। ਮੇਰੇ ਦਿਮਾਗ 'ਚ ਨਾ ਵਿਸ਼ਾਲੀ ਤੇ ਟੋਨੀ ਨੇ ਪਤਾ ਨਹੀਂ ਕੀ ਕਰਤਾ ਸੀ।
ਹੁਣ ਨਾ ਅਨਮੋਲ, ਇਹ ਸਭ ਗੱਲਾਂ ਦਾ ਕੋਈ ਫਾਇਦਾ ਨਹੀਂ, ਮੇਰੇ ਤੇ ਕੋਈ ਅਸਰ ਨਹੀਂ ਹੋਣ ਲੱਗਿਆ।
ਸਿਮਰ, ਗੱਲ ਤਾਂ ਸੁਣ ਲੈ ਯਾਰ ਮੇਰੀ। ਕੀ ਹੋ ਗਿਆ ਯਾਰ ਇਹਨੂੰ? ਸਾਨੂੰ ਤਾਂ ਨਜ਼ਰ ਹੀ ਲੱਗ ਗਈ ਸਾਲੀ।
ਤੂੰ ਅੰਦਰ ਮੌਜਾਂ ਨਾਲ ਬੈਠੀ ਰਹਿ, ਬਾਹਰ ਕੀ ਕੁਛ ਹੁੰਦਾ ਉਹ ਨਹੀਂ ਤੈਨੂੰ ਪਤਾ ਲੱਗਦਾ।
ਕੀ ਹੋਇਆ ਬਾਹਰ ਦੀਦੀ? ਸਿਮਰ ਨੇ ਕੁਛ ਕਰਤਾ?
ਉਹੀ ਕਰਤਾ ਜਿਹਦਾ ਡਰ ਸੀ।
ਗੱਲ ਤਾਂ ਦੱਸੋ ਵੀ ਗੱਲ ਕੀ ਆ, ਉਹ ਤਾਂ ਕੁਛ ਨਾ ਕੁਛ ਕਰਦੀ ਰਹਿੰਦੀ ਆ।
ਨਹੀਂ, ਉਹ ਕੋਠੇ ਤੋਂ ਆਈ ਐ, ਅਨਮੋਲ ਕੋਠੇ ਤੇ ਸੀ।
ਅਨਮੋਲ ਕੋਠੇ ਤੇ? ਪਰ ਤੁਹਾਨੂੰ ਕਿਵੇਂ ਪਤਾ? ਹਾਲੇ ਤਾਂ ਉਹ ਅੰਦਰ ਸੀ।
ਤੇਰੇ ਅੱਖੀ ਘੱਟਾ ਪਾਈ ਜਾਂਦੇ ਨੇ ਦੋਵੇਂ ਜਾਣੇ। ਤੈਨੂੰ ਜਵਾਕ ਜੰਮ ਕੇ ਫੜਾਤਾ ਵੀ ਸਾਂਭੀ ਚੱਲ ਇਹਨੂੰ, ਆਪ ਦੋ ਜਾਣੇ ਖੇ ਖਾਂਦੇ ਫਿਰਦੇ ਨੇ।
ਨਹੀਂ, ਇਹ ਨਹੀਂ ਹੋ ਸਕਦਾ। ਐਂ ਕਿਵੇਂ ਹੋ ਜੂ? ਨਾਲੇ ਉਹ ਐ ਮੇਰੇ ਨਾਲ ਕਿਵੇਂ ਕਰ ਦੂਗੀ? ਉਹਨੇ ਮੇਰੇ ਨਾਲ ਵਾਅਦਾ ਕੀਤਾ।
ਅੱਜ ਕੱਲ ਕੌਣ ਵਾਅਦਿਆਂ ਤੇ ਖੜਦਾ ਹੈ? ਬੰਦਾ ਆਪਦੀ ਹਵਸ ਮਿਟਾਉਣ ਲਈ ਕੁਛ ਵੀ ਕਰ ਸਕਦਾ।
ਐਂ ਕਿਵੇਂ ਹੋ ਸਕਦਾ? ਅਨਮੋਲ ਮੇਰੇ ਤੋਂ ਬਾਹਰ ਨਹੀਂ, ਉਹ ਮੇਰੇ ਨਾਲ ਐਂ ਨਹੀਂ ਕਰ ਸਕਦਾ।
ਹੁਣ ਤੇਥੋਂ ਅਨਮੋਲ ਨੇ ਕੀ ਲੈਣਾ? ਤੂੰ ਜਵਾਕ ਸਾਂਭਣ ਵਾਲੀ ਬਣ ਗਈ ਤੇ ਉਹਦੀ ਭੁੱਖ ਮਿਟਾਉਣ ਵਾਲੀ ਹੈਗੀ ਆ ਨਾ ਉਹ ਤੇਰੀ ਸੌਕਣ।
ਨਹੀਂ ਨਹੀਂ, ਇਹ ਜਵਾਕ ਕਿਹੜਾ ਮੇਰਾ? ਮੈਂ ਕਿਹੜਾ ਉਹਨੂੰ ਜਨਮ ਦਿੱਤਾ? ਫਿਰ ਉਹ ਕਿਵੇਂ ਚੰਗੀ ਹੋ ਗਈ ਅਨਮੋਲ ਨੂੰ ਮੇਰੇ ਨਾਲੋਂ?
ਮੈਨੂੰ ਤਾਂ ਐਂ ਲੱਗਦਾ ਵੀ ਉਹ ਉਹਨੂੰ ਤੇਰੇ ਨਾਲੋਂ ਵੀ ਚੰਗੀ ਲੱਗਦੀ ਆ, ਤਾਂ ਹੀ ਤਾਂ ਉਹਦਾ ਖਹਿੜਾ ਨਹੀਂ ਛੱਡਦਾ।
ਸਿਮਰ ਨੇ ਮੇਰੇ ਨਾਲ ਵਾਅਦਾ ਕਰਕੇ ਆਪਦੇ ਵਾਅਦਾ ਤੋੜਤਾ। ਮੈਨੂੰ ਤਾਂ ਉਹ 'ਤੇ ਇੰਨਾ ਯਕੀਨ ਸੀ।
ਉਹਨੂੰ ਤੇਰੇ ਯਕੀਨ ਨਾਲ ਕੀ, ਉਹ ਕਿਉਂ ਤੇਰਾ ਯਕੀਨ ਜਿੱਤੇ ਜਦੋਂ ਤੇਰਾ ਪਿਆਰ ਵੰਡ ਚੁੱਕੀ ਆ?
ਉਹਨੂੰ ਤਾਂ ਮੈਂ ਦੱਸਦੀ ਆ, ਐਂ ਕਿਵੇਂ ਆਈ ਵੱਡੀ ਅਨਮੋਲ ਨੂੰ ਵੰਡਣ ਵਾਲੀ।
ਠਹਿਰ ਜਾ ਵਿਸ਼ਾਲੀ, ਕਾਹਲੀ ਨਾ ਕਰ, ਆ ਲੈਣ ਦੇ ਉਹਨੂੰ ਅਨਮੋਲ ਦੇ ਜਿੰਨਾ ਨੇੜੇ ਆਉਂਦੀ ਆ, ਕਿਸੇ ਸਬੂਤ ਨਾਲ ਉੱਤੋਂ ਫੜੀ।
ਪਰ ਮੈਂ ਕਿਵੇਂ ਬਰਦਾਸ਼ਤ ਕਰ ਲਾਂ? ਮੈਂ ਆਪਦੇ ਪਿਆਰ ਨੂੰ ਵੰਡ ਨਹੀਂ ਸਕਦੀ।
ਕੋਈ ਨਾ, ਸਬਰ ਰੱਖ, ਇਸ ਗੱਲੋਂ ਧਿਆਨ ਹਟਾ ਲਾ। ਉਹਨੂੰ ਇਸ ਗੱਲ ਦੀ ਭਿਣਕ ਨਹੀਂ ਲੱਗਣੀ ਚਾਹੀਦੀ ਵੀ ਤੈਨੂੰ ਸਭ ਕੁਝ ਪਤਾ ਲੱਗ ਗਿਆ। ਮੈਂ ਤੇਰੇ ਨਾਲ ਆ।
ਠੀਕ ਆ ਦੀਦੀ, ਤੁਸੀਂ ਮੇਰੇ ਨਾਲ ਹੀ ਰਹੋ। ਮੈਂ ਆਪਦਾ ਘਰ ਨਹੀਂ ਖਰਾਬ ਹੋਣ ਦੇਣਾ। ਜਿਵੇਂ ਜਿਵੇਂ ਤੁਸੀਂ ਮੈਨੂੰ ਸਮਝਾਓਗੇ, ਮੈਂ ਉਵੇਂ ਕਰੂੰਗੀ।
ਤੇਰੀ ਭੈਣ ਆਈ ਕਾਦੇ ਵਾਸਤੇ ਆ ਉਰੇ? ਤੇਰਾ ਘਰ ਹੀ ਤਾਂ ਸਮਾਰਨ ਆਈ ਆ ਮੈਂ। ਹੈਂ, ਮੈਂ ਕਿਤੇ ਉੱਜੜਨ ਦੂੰ ਤੇਰਾ ਘਰ? ਐਡੀ ਕਿਤੇ ਤੇਰੀ ਵੱਡੀ ਭੈਣ ਮੂਰਖ ਆ। ਹਾਂ।
ਠੀਕ ਆ ਦੀਦੀ।
ਕੋਈ ਨਾ, ਟੈਨਸ਼ਨ ਨਾ ਲੈ, ਤੂੰ ਤਾਂ ਮੇਰਾ ਪੁੱਤ ਆ।
ਤੂੰ ਇੱਥੇ ਕੀ ਕਰਨ ਆਇਆ? ਜਾ ਇੱਥੋਂ ਤੂੰ, ਘਰੇ ਕੋਈ ਨਹੀਂ ਹੈਗਾ।
ਚੱਲ ਵਧੀਆ ਹੋਇਆ ਤੂੰ ਆਪ ਹੀ ਦੱਸਤਾ ਵੀ ਘਰੇ ਕੋਈ ਹੈ ਨਹੀਂ।
ਦੇਖ, ਜੇ ਤਾਂ ਤੂੰ ਕੋਈ ਕੰਮ ਕਰਨ ਆਇਆ ਤਾਂ ਜਦੋਂ ਉਹ ਆ ਗਏ ਫੇਰ ਆਈ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਜੇ ਤੂੰ ਨਹੀਂ ਗੱਲ ਕਰਨੀ, ਮੈਂ ਤਾਂ ਤੇਰੇ ਨਾਲ ਕਰ ਹੀ ਸਕਦਾ ਨਾ ਗੱਲ।
ਨਾ ਤੂੰ ਕਿਵੇਂ ਗੱਲ ਕਰ ਸਕਦਾ ਤੇ ਕਿਉਂ ਸੁਣਾ ਮੈਂ ਤੇਰੀ ਗੱਲ? ਤੇਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ, ਤੂੰ ਇੱਥੋਂ ਚਲੇ ਜਾ।
ਕਿਉਂ? ਜਿਨ੍ਹਾਂ ਨਾਲ ਰਿਸ਼ਤਾ ਹੁੰਦਾ ਉਹਨਾਂ ਨਾਲ ਹੀ ਗੱਲ ਕਰ ਸਕਦੇ ਆ, ਦੂਜੇ ਨਾਲ ਨਹੀਂ? ਨਾਲੇ ਤੇਰੇ ਪਿਓ ਨੇ ਨਾ ਪਹਿਲਾਂ ਮੇਰੇ ਨਾਲ ਰਿਸ਼ਤਾ ਜੋੜਿਆ ਸੀ।
ਰਿਸ਼ਤਾ ਨਹੀਂ ਸੀ ਜੋੜਿਆ, ਸੌਦਾ ਕੀਤਾ ਸੀ। ਜੇ ਤੂੰ ਰਿਸ਼ਤਾ ਹੀ ਰੱਖਣਾ ਹੁੰਦਾ ਨਾ, ਤੂੰ ਮੇਰੇ ਨਾਲ ਇਹ ਸਭ ਨਹੀਂ ਕਰਦਾ।
ਨਾ ਕੀ ਤੇਰੇ ਨਾਲ ਮਾੜਾ ਕਰਤਾ? ਚੰਗੇ ਘਰ ਵਿਆਹ ਤਾਂ ਤੈਨੂੰ, ਤੇ ਨਾਲੇ ਚੰਗਾ ਪਰਿਵਾਰ ਹੈ, ਤੇ ਹੁਣ ਤਾਂ ਤੈਨੂੰ ਰੱਬ ਨੇ ਜਵਾਕ ਵੀ ਦੇਤਾ, ਹੋਰ ਤੈਨੂੰ ਕੀ ਚਾਹੀਦਾ ਹੈ?
ਹਾਂ ਫਿਰ ਤੈਨੂੰ ਇਹ ਸਭ ਨਾਲ ਕੀ ਮਤਲਬ ਆ? ਹੁਣ ਤੂੰ ਜਾ ਇੱਥੋਂ, ਜੇ ਉਹ ਆ ਗਏ ਨਾ ਐਵੇਂ ਸ਼ੱਕ ਕਰਨਗੇ।
ਸ਼ੱਕ ਉਹ ਵੀ ਅਨਮੋਲ ਕਰੂ ਤੇਰੇ ਤੇ? ਇਹ ਹੋ ਹੀ ਨਹੀਂ ਸਕਦਾ।
ਉਹ ਨਹੀਂ ਕਰੂ, ਪਰ ਵਿਸ਼ਾਲੀ ਦਾ ਕੀ ਪਤਾ ਉਹ ਕੀ ਸੋਚੇਗੀ। ਇਸ ਕਰਕੇ ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਘਰ ਵਿੱਚ ਕਲੇਸ਼ ਪਵੇ।
ਕੁਛ ਨਹੀਂ ਹੁੰਦਾ। ਨਾਲੇ ਮੈਨੂੰ ਇੱਕ ਗੱਲ ਦੱਸ, ਤੂੰ ਅਨਮੋਲ ਨਾਲ ਖੁਸ਼ ਤਾਂ ਹੈ?
ਹਾਂ, ਪਰ ਤੈਨੂੰ ਕੀ? ਤੇਰਾ ਇਹ ਸਭ ਪੁੱਛਣ ਦਾ ਕੀ ਹੱਕ?
ਹੱਕ ਨਾ ਸਹੀ, ਪਰ ਜੇ ਪੁੱਛ ਲਿਆ ਫਿਰ ਕੀ ਹੋ ਗਿਆ? ਮੈਨੂੰ ਨਹੀਂ ਲੱਗਦਾ ਵੀ ਤੂੰ ਖੁਸ਼ ਹੈ।
ਬਥੇਰੇ ਖੁਸ਼ ਆ, ਜਮਾਂ ਨਹੀਂ ਉਹ ਟੋਕਦੇ ਮੈਨੂੰ, ਨਾਲੇ ਪਿਆਰ ਵੀ ਬਹੁਤ ਕਰਦੇ ਆ।
ਅੱਛਾ, ਜਦੋਂ ਫਿਰ ਸਾਰੇ ਸ਼ਹਿਰ ਗਏ ਐ, ਤੈਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਤੂੰ ਘਰੇ ਇਕੱਲੀ ਕਿਉਂ ਐ?
ਉਹ ਤਾਂ ਮੈਂ ਨਹੀਂ ਗਈ ਹੈਗੀ, ਨਾਲੇ ਵੈਸੇ ਵੀ ਸਾਰੇ ਨੇ ਸ਼ਹਿਰ ਜਾ ਕੇ ਕੀ ਕਰਨਾ ਸੀ, ਘਰੇ ਵੀ ਤਾਂ ਕੋਈ ਚਾਹੀਦਾ ਸੀਗਾ।
ਸਿਮਰ, ਝੂਠ ਨਾ ਬੋਲ, ਤੇਰੇ ਚਿਹਰੇ ਤੋਂ ਸਾਫ਼ ਦਿਖਦਾ ਵੀ ਤੂੰ ਉਦਾਸ ਹੈ।
ਮੈਂ ਝੂਠ ਨਹੀਂ ਬੋਲਦੀ, ਨਾਲੇ ਮੈਂ ਤੈਨੂੰ ਝੂਠ ਕਿਉਂ ਬੋਲੂੰਗੀ? ਇੱਥੋਂ ਚੰਗਾ ਤੂੰ ਇੱਥੋਂ ਚਲੇ ਜਾ, ਜਾਨੂੰ ਉਹ ਆਉਣ, ਐਵੇਂ ਸ਼ੱਕ ਕਰਨਗੇ।
ਮੈਂ ਤਾਂ ਚਲਿਆ ਜਾਂਦਾ, ਪਰ ਮੈਨੂੰ ਨਾ ਤੇਰੇ ਨਾਲੋਂ ਸੱਚੇ ਦਿਲੋਂ ਹਮਦਰਦੀ ਹੈ, ਤਾਂ ਕਰਕੇ ਮੈਂ ਪੁੱਛਦਾਗਾ। ਚੱਲ ਠੀਕ ਆ, ਮੈਂ ਚੱਲਦਾ, ਨਾਲੇ ਆਪਦਾ ਧਿਆਨ ਰੱਖੀ।
ਪਤਾ ਹੀ ਆ ਤੈਨੂੰ ਕੀ ਹਮਦਰਦੀ ਆ ਮੇਰੇ ਨਾਲ ਕੀ ਨਹੀਂ। ਜੇ ਇੰਨੀ ਹਮਦਰਦੀ ਹੁੰਦੀ ਤੂੰ ਮੇਰਾ ਅੱਗੇ ਸੌਦਾ ਨਾ ਕਰਦਾ। ਤੈਨੂੰ ਤਾਂ ਪਤਾ ਹੀ ਸੀ ਮੇਰੇ ਪਿਓ ਨੇ ਤੇਰੇ ਨਾਲ ਸੌਦਾ ਤਾਂ ਕੀਤਾ ਸੀ ਕਿਉਂਕਿ ਉਹਦੀ ਮਜਬੂਰੀ ਸੀ, ਪਰ ਤੂੰ ਉਹੀ ਮਜਬੂਰੀ ਦਾ ਫਾਇਦਾ ਉਠਾਇਆ।
ਅਨਮੋਲ, ਤੁਸੀਂ ਇੱਥੇ ਬੈਠੇ ਕੀ ਕਰਦੇ ਹੋ ਮੇਰੇ ਕੋਲ? ਜੇ ਦੀਦੀ ਆ ਗਈ, ਉਹ ਕੀ ਸੋਚਣਗੇ?
ਓ ਯਾਰ, ਤੂੰ ਇੰਨਾ ਡਰਦੀ ਕਿਉਂ ਆ? ਨਾਲੇ ਕੋਈ ਨਹੀਂ ਆਉਂਦਾ। ਜਿੰਨਾ ਹੱਕ ਉਹਦਾ ਨਾ ਮੇਰੇ ਤੇ, ਓਨਾ ਹੀ ਹੱਕ ਤੇਰਾ ਹੈਗਾ।
ਕਿਸੇ ਦਿਨ ਆਹ ਤੁਹਾਡੇ ਹੱਕ ਨੇ ਨਾ ਮੇਰੇ ਅੱਗੇ ਮੁਸੀਬਤ ਖੜੀ ਕਰ ਦੇਣੀ ਆ। ਤੁਸੀਂ ਸਮਝਦੇ ਕਿਉਂ ਨਹੀਂ ਪਏ?
ਓ ਯਾਰ, ਜੇ ਆ ਡਰ ਡਰ ਕੇ ਜ਼ਿੰਦਗੀ ਕੱਢਣੀ ਆ ਨਾ, ਤਾਂ ਤੇਰੀ ਮਰਜ਼ੀ ਆ। ਤੈਨੂੰ ਨਹੀਂ ਚਾਹੀਦਾ ਆਪਦੇ ਘਰ ਵਾਲੇ ਦਾ ਸਾਥ?
ਸਾਥ ਮੈਨੂੰ ਚਾਹੀਦਾ ਆ, ਪਰ ਐਵੇਂ ਨਹੀਂ, ਮੈਨੂੰ ਤੁਹਾਡਾ ਸ਼ਰੇਆਮ ਸਾਥ ਚਾਹੀਦਾ।
ਉਡੀਕੀ ਜਾ ਫਿਰ ਬੈਠੀ, ਉਹ ਦਿਨ ਤਾਂ ਕਦੇ ਨਹੀਂ ਆਉਣਾ, ਨਾ ਵਿਸ਼ਾਲੀ ਨੇ ਆਉਣ ਦੇਣਾ।
ਫੇਰ ਕੀ ਹੋਇਆ ਨਾ ਆਵੇ, ਮੈਂ ਬਸ ਉਹਨੂੰ ਨਾ ਇੱਦਾਂ ਹੀ ਦੇਖ ਕੇ ਜੀ ਲੂੰਗੀ ਤੇ ਜਿੰਨਾ ਵੀ ਤੁਹਾਡਾ ਸਾਥ ਮਿਲਿਆ ਨਾ, ਓਨਾ ਹੀ ਵਧੀਆ।
ਕਿਉਂ ਕਮਲ ਕੁੱਟਦੀ ਆ ਸਿਮਰ? ਕਿੰਨਾ ਕੁ ਚਿਰ ਹੈ ਤੇ ਐ ਕਿੰਨਾ ਕੁ ਚਿਰ ਜ਼ਿੰਦਗੀ ਕੱਢੇਂਗੀ ਤੂੰ? ਆਪਾਂ ਦੇਣਾ ਸਾਲਾ ਕਿਸੇ ਦਾ ਕੁਛ ਯਾਰ?
ਨਹੀਂ, ਮੈਂ ਨਾ ਦੀਦੀ ਦਾ ਯਕੀਨ ਨਹੀਂ ਤੋੜ ਸਕਦੀ। ਆਖਿਰ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਆ, ਪਰ ਮੈਂ ਐਵੇਂ ਦਾ ਕੁਝ ਵੀ ਨਹੀਂ ਕਰਨਾ ਹੈਗਾ।
ਸਿਮਰ, ਕੌਣ ਸੋਚਦਾ ਯਾਰ ਦੂਜਿਆਂ ਬਾਰੇ? ਤੂੰ ਆਪਦੇ ਬਾਰੇ ਸੋਚ, ਆਪਦੀ ਜ਼ਿੰਦਗੀ ਬਾਰੇ।
ਮੈਂ ਸੋਚਿਆ ਸੀ, ਪਰ ਮੈਨੂੰ ਕੁਝ ਨਹੀਂ ਮਿਲਿਆ। ਜੋ ਮਿਲਿਆ ਸੀ ਉਹ ਵੀ ਖੋ ਲਿਆ।
ਓ ਯਾਰ, ਕੁਛ ਨਹੀਂ ਖੋਇਆ, ਸਾਰਾ ਕੁਝ ਤੇਰੇ ਕੋਲ ਹੈ। ਤੂੰ ਮਹਿਸੂਸ ਤਾਂ ਕਰਕੇ ਦੇਖ, ਮੈਂ ਅੱਜ ਵੀ ਉਹੀ ਆ ਤੇ ਕੱਲ ਵੀ ਉਹੀ ਸੀ।
ਅਨਮੋਲ, ਮੈਂ ਮਹਿਸੂਸ ਕੀਤਾ ਸੀ, ਜਾਨੂੰ ਮੈਂ ਮਹਿਸੂਸ ਕਰਨ ਲੱਗਣਾ, ਤੁਸੀਂ ਫਿਰ ਗਵਾਚ ਜਾਣਾ।
ਉਹ ਨਹੀਂ ਗਵਾਚਦਾ, ਮੈਂ ਤੇਰੇ ਕੋਲ ਹੀ ਆ। ਮੈਂ ਤੇਰੀ ਨਾ, ਤੈਨੂੰ ਪਤਾ, ਹਰ ਟਾਈਮ ਫਿਕਰ ਕਰਦਾ।
ਪਲੀਜ਼ ਤੁਸੀਂ ਨਾ ਮੇਰੀ ਫਿਕਰ ਕਰਨਾ ਬੰਦ ਕਰੋ। ਜੇ ਤੁਸੀਂ ਮੇਰੀ ਫਿਕਰ ਕਰਨੀ ਫਿਰ ਸਟਾਰਟ ਕੀਤੀ, ਮੈਨੂੰ ਫਿਰ ਤੁਹਾਡੇ ਨਾਲ ਪਿਆਰ ਹੋ ਜਾਣਾ।
ਕਮਲੀਏ, ਇਹੀ ਤਾਂ ਮੈਂ ਚਾਹੁੰਦਾ ਕਿ ਤੂੰ ਦੁਬਾਰਾ ਮੇਰੀ ਹੋਵੇਂ। ਕਾਸ਼ ਵਿਸ਼ਾਲੀ ਤੋਂ ਪਹਿਲਾਂ ਮੇਰੀ ਜ਼ਿੰਦਗੀ 'ਚ ਤੂੰ ਆਈ ਹੁੰਦੀ।
ਐਕਸ਼ਨ.
ਅਨਮੋਲ, ਇਹ ਕਿਸਮਤ ਦੀਆਂ ਖੇਡਾਂ ਨੇ ਤੇ ਕਿਸਮਤ ਦੀ ਲਿਖੀ ਹੋਈ ਕੋਈ ਨਹੀਂ ਮੋੜ ਸਕਦਾ।
ਐਕਸ਼ਨ.
ਸਿਮਰ, ਜਿਹੜਾ ਕੁਝ ਵੀ ਹੋ ਗਿਆ ਨਾ, ਤੂੰ ਉਹਨੂੰ ਭੁੱਲ ਜਾ। ਮੈਂ ਤੈਨੂੰ ਖੁਸ਼ ਵੇਖਣੀ ਚਾਹੁੰਦਾ, ਤੇਰੇ ਚਿਹਰੇ ਤੇ ਉਹੀ ਖੁਸ਼ੀ ਜਿਹੜੀ ਪਹਿਲਾਂ ਸੀ।
ਐਕਸ਼ਨ.
ਦੂਜਿਆਂ ਦੀ ਖੁਸ਼ੀ ਖੋ ਕੇ ਨਾ ਮੈਨੂੰ ਖੁਸ਼ ਹੋਣਾ ਪਸੰਦ ਨਹੀਂ। ਜਿਵੇਂ ਵੀ ਹੈਗੀ ਆ, ਬਸ ਠੀਕ ਆ।
ਐਕਸ਼ਨ.
ਦੂਜਿਆਂ ਦੀ ਕਿਉਂ? ਤੇਰੀ ਆਪਦੀ ਜ਼ਿੰਦਗੀ ਹੈ, ਤੂੰ ਖੁਸ਼ ਰਹਿ। ਤੇ ਦੂਜਿਆਂ ਕਰਕੇ ਤੂੰ ਆਪਦੀਆਂ ਖੁਸ਼ੀਆਂ ਕਾਹਤੋਂ ਮਾਰੀ ਜਾਂਦੀ ਹੈ ਸਿਮਰ?
ਜੇ ਮੈਨੂੰ ਆਪਦੀਆਂ ਖੁਸ਼ੀਆਂ ਦਾ ਕਤਲ ਕਰਕੇ ਇਦਾਂ ਲੱਗਦਾ ਕਿ ਕਿਸੇ ਦੀ ਜ਼ਿੰਦਗੀ ਸਹੀ ਹੁੰਦੀ ਪਈ ਆ, ਤਾਂ ਹੋਰ ਮੈਨੂੰ ਚਾਹੀਦਾ ਹੀ ਕੀ ਆ?
ਮੈਨੂੰ ਕਿਵੇਂ ਵੀ ਮਨਜ਼ੂਰ ਨਹੀਂ, ਮੈਂ ਰੋਜ਼-ਰੋਜ਼ ਨਾ ਤੈਨੂੰ ਝੁਰਦੀ ਨਹੀਂ ਵੇਖ ਸਕਦਾ ਸਿਮਰ।
ਅਨਮੋਲ, ਖੜਕਾ ਹੋਇਆ ਬਾਹਰ, ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਚੱਲ ਜਾ ਇੱਥੋਂ ਤੂੰ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ।
ਚਲਿਆ ਜਾਨਾ ਸਿਮਰ, ਪਰ ਮੇਰੀ ਗੱਲ ਤੇ ਨਾ ਤੂੰ ਗੌਰ ਕਰੀ।